ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੇ ਆਪਾਂ ਲੇਟੈਸਟ ਡਿਜ਼ਾਈਨ ਲੈ ਕੇ ਆਏ ਜੀ, ਬਹੁਤ ਹੀ ਸੋਹਣੇ ਸੋਬਰ ਜਿਹੇ ਡਿਜ਼ਾਈਨ ਹੋਣਗੇ ਜੀ। ਆਰੀ ਵਰਕ ਦੇ ਡਿਜ਼ਾਈਨ ਆਪਾਂ ਲੈ ਕੇ ਆਏ ਜੀ। ਜਿਹੜੇ ਅੱਜ ਦੀ ਵੀਡੀਓ ਦੇ ਵਿੱਚ ਡਿਜ਼ਾਈਨ ਹੋਣਗੇ, ਉਹ ਸਾਰੇ ਆਰੀ ਵਰਕ ਦੇ ਹੋਣਗੇ, ਮਸ਼ੀਨੀ ਆਰੀ ਵਰਕ ਦੇ ਡਿਜ਼ਾਈਨ ਹੋਣਗੇ ਜੀ। ਇਹ ਆਪਾਂ ਜਿਹੜੇ ਵਰਕ ਕੀਤੇ ਸੂਟ ਗਏ ਆ, ਇਹ ਆਰੀ ਵਰਕ ਦੇ ਵਿੱਚ ਗਏ ਆ। ਇਹ ਮਸ਼ੀਨੀ ਦੇ ਆਪਾਂ ਆਰੀ ਵਰਕ ਦੇ ਕੀਤੇ ਹੋਏ ਆ। ਇਹ ਅੱਜ ਦੀ ਵੀਡੀਓ ਆਪਾਂ ਸਪੈਸ਼ਲੀ ਸਿਰਫ ਆਰੀ ਵਰਕ ਤੇ ਬਣਾਈ ਗਈ ਹੋਈ ਹੈ। ਆਰੀ ਵਰਕ ਦੇ ਸੂਟ ਹੋਣਗੇ। ਕਸਟਮਰ ਦੀ ਡਿਮਾਂਡ ਤੇ ਆਪਾਂ ਜਿਹੜੀ ਅੱਜ ਦੀ ਆਰੀ ਵਰਕ ਦੀ ਵੀਡੀਓ ਬਣਾਈ ਗਈ ਹੈ ਜੀ। ਸਾਰੇ ਸਾਰੇ ਸੂਟ ਇਹਦੇ ਵਿੱਚ ਆਰੀ ਵਰਕ ਦੇ ਹੋਣਗੇ ਜੀ। ਤੇ ਜੇ ਆਪਣਾ ਭੈਣਾਂ ਕਹਿੰਦੀਆਂ ਪ੍ਰਾਈਜ਼ ਬਹੁਤ ਜ਼ਿਆਦਾ ਪ੍ਰਾਈਜ਼ ਪੈਂਦਾ ਹੁੰਦਾ ਆਰੀ ਵਰਕ ਦੇ ਸੂਟਾਂ ਦਾ, ਹਨਾ। ਇਹ ਆਪਾਂ ਜਿਹੜਾ ਬਣਾਇਆ ਸੀ ਸੂਟ, ਇਹ ਹੈਂਡ ਵਰਕ ਦਾ ਬਣਾਇਆ ਸੀ ਜੀ। ਆਹ ਵੇਖੋ, ਤਾਂ ਆਪਾਂ ਭੈਣ ਦੇ ਪਾਇਆ ਹੋਇਆ ਸੂਟ ਹੈ ਜੀ, ਹੈ ਨਾ, ਦੀਦੀ ਦੇ। ਇਹ ਆਰੀ ਵਰਕ ਦੇ ਵਿੱਚ ਪਾਇਆ ਹੋਇਆ। ਤੁਸੀਂ ਆਰੀ ਵਰਕ ਦਾ ਸੂਟ ਕਿਸੇ ਵੀ ਸੂਟ ਤੇ, ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਆ, ਕਿਸੇ ਵੀ ਫੈਬਰਿਕ ਤੇ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਜਿਹੜਾ ਆਰੀ ਵਰਕ ਦੇ ਸੂਟ ਹੁੰਦੇ ਨਾ ਮਸ਼ੀਨੀ ਦੇ ਵਿੱਚ, ਇਹਨਾਂ ਦਾ ਟਾਂਕਾ ਇੰਨਾ ਬਰੀਕ ਹੁੰਦਾ, ਜਿਹੜਾ ਆਪਾਂ ਆਰੀ ਵਰਕ ਦਾ ਸੂਟ ਆਪਾਂ ਹੈਂਡ ਵਰਕ 'ਚ ਕਰਾਉਂਦੇ ਹਾਂ, ਉਹ ਸੂਟ ਦਾ ਟਾਂਕਾ ਪੱਟਿਆ ਜਾਂਦਾ ਜੀ, ਤੋਪਾ ਪੱਟਿਆ ਜਾਂਦਾ ਉਹਦਾ। ਜਿਹੜਾ ਤੁਸੀਂ ਆਰੀ ਵਰਕ ਦੇ 'ਚ ਕਰਾਉਂਦੇ ਹੋ, ਪੱਟਿਆ ਜਾਂਦਾ। ਜਿਹੜਾ ਮਸ਼ੀਨੀ 'ਚ ਕਰਾਉਂਗੇ, ਬਿਲਕੁਲ ਨਹੀਂ ਪੱਟਿਆ ਜਾਣਾ। ਜੇ ਘਰੇ ਤੁਸੀਂ ਵਾਸ਼ ਆਪ ਖੁਦ ਕਰੀ ਚੱਲੋ, ਜਿਹੜਾ ਮਸ਼ੀਨੀ ਦੇ ਵਿੱਚ ਤੁਸੀਂ ਆਰੀ ਵਰਕ ਕਰਵਾਉਂਗੇ ਨਾ, ਉਹਦਾ ਟਾਂਕਾ ਨਹੀਂ ਪੱਟਿਆ ਜਾਣਾ, ਬਿਲਕੁਲ ਨਹੀਂ ਪੱਟਿਆ ਜਾਣਾ। ਤੇ ਨਾਲੇ ਪ੍ਰਾਈਜ਼ ਦਾ ਵੀ ਤੁਸੀਂ ਦੇਖੋ, ਪ੍ਰਾਈਜ਼ ਬਹੁਤ ਘੱਟ ਪਊਗਾ। ਪ੍ਰਾਈਜ਼ ਪਊਗਾ 3000, 2500 ਦੇ ਵਿੱਚ ਤੁਹਾਨੂੰ ਆਰੀ ਵਰਕ ਦਾ ਸੂਟ ਪਊਗਾ। ਜਿਹੜਾ ਤੁਸੀਂ ਸੂਟ ਕਿਸੇ ਵੀ ਸ਼ੌਪ, ਕਿਸੇ ਬੁਟੀਕ ਤੋਂ ਤੁਸੀਂ ਕਰਵਾ ਕੇ ਲਿਆਉਂਦੇ ਸੀ, ਕਿਸੇ ਬੁਟੀਕ ਤੋਂ ਜੇ ਤੁਸੀਂ ਤਿਆਰ ਕਰਵਾਉਂਦੇ ਸੀ, 4-5 ਹਜ਼ਾਰ ਦਾ ਇਕੱਲਾ ਆਰੀ ਵਰਕ ਤਿਆਰ ਹੁੰਦਾ ਸੀ। ਇਕੱਲਾ ਆਰੀ ਵਰਕ ਦਾ ਹੀ ਰੇਟ ਇੰਨਾ ਲਿਆ ਜਾਂਦਾ ਸੀ ਜੀ। ਤੇ ਆਪਾਂ with stitching, with dupatta, with stitching ਦੇ ਵਿਦ ਫੈਬਰਿਕ ਵਰਕ ਜਿਹੜਾ ਆਪਣਾ ਸਾਰਾ ਕੰਮ ਗਿਆ ਕਰਿਆ ਗਿਆ ਆਰੀ ਵਰਕ ਦੇ, ਤੁਹਾਨੂੰ 3000, 3500 ਦੇ ਵਿੱਚ ਪੈ ਜਾਊਗਾ ਜੀ। ਜੇ ਤੁਸੀਂ ਸਟਿਚਿੰਗ ਵੀ ਕਰਾਉਣੀ, ਜੇ ਤੁਸੀਂ ਵਿਦਆਊਟ ਸਟਿਚਿੰਗ ਲੈਣੀ, ਤੁਹਾਨੂੰ ਫਿਰ 3000, 2500 ਦਾ ਪਏਗਾ। ਕੋਈ ਵੀ ਸੂਟ ਲੈਣੇ, ਜੇ ਤੁਸੀਂ ਕਈ ਭੈਣਾਂ ਦੇ ਵੀ ਨਹੀਂ ਪਸੰਦ ਆਉਂਦੀ ਹੁੰਦੀ ਸਟਿਚਿੰਗ, ਹੈ ਨਾ, ਵੀ ਫਿੱਟ ਨਹੀਂ ਆਉਂਦਾ ਹੁੰਦਾ ਸੂਟ, ਤੇ ਉਹ ਸਟਿਚਿੰਗ ਤੁਸੀਂ ਆਪ ਕਰ ਸਕਦੇ ਆ ਕਿਸੇ ਤੋਂ ਹੋਰ। ਜਿਹੜੇ ਤੁਹਾਡੇ ਨਾਲ ਆਰੀ ਵਰਕ ਦੇ ਸੂਟ ਰੈਡੀ ਕੀਤੇ ਸੀ, ਤੁਹਾਡੇ ਨਾਲ ਸ਼ੇਅਰ ਕਰਤੇ ਜੀ। ਤੇ ਇਹ ਮੇਰੇ ਸੂਟ ਤੁਸੀਂ ਰੈਡੀ ਕਰਵਾਉਣ ਲਈ ਸਾਡਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਜੀ। ਤੁਸੀਂ ਨੰਬਰ ਸਕਰੀਨ ਦੇ ਉੱਪਰ ਨਾ ਵੀ ਸ਼ੋਅ ਹੋ ਰਿਹਾ, ਉੱਪਰ ਥੰਬਨੇਲ ਤੇ ਵੀ ਨੰਬਰ ਲਾ ਦਿੱਤਾ ਆਪਾਂ, ਤੇ ਤੁਸੀਂ ਉੱਥੋਂ ਵੀ ਨੰਬਰ ਲੈ ਕੇ ਤੁਸੀਂ ਕੰਟੈਕਟ ਕਰ ਸਕਦੇ ਆ, WhatsApp ਤੇ ਆਪਣਾ ਮੈਸੇਜ ਕਰ ਸਕਦੇ ਆ। ਜਿਹੜਾ ਤੁਹਾਡੇ ਨਾਲ ਸੂਟ ਆਪਾਂ ਸ਼ੇਅਰ ਕਰ ਰਹੇ ਹਾਂ, ਇਹ ਆਰੀ ਵਰਕ ਦੀ ਤਰ੍ਹਾਂ ਸੂਟ ਸੀ ਤੇ ਹੈ ਮਸ਼ੀਨੀ ਵਰਕ ਦੇ ਵਿੱਚ ਹੈ। ਇਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਤਾ, ਕਿਉਂਕਿ ਇਹ ਸੂਟ ਅਸੀਂ ਪੰਜ ਛੇ ਸੂਟ ਬਣਾ ਚੁੱਕੇ ਇਹਦੇ ਨਾਲ ਦੇ। ਤੇ ਆ ਤੁਹਾਡੇ ਨਾਲ ਅਗਲਾ ਸੂਟ ਵੀ ਰੈਡੀ ਕਰਦੇ ਦਿਖਾਉਂਦੇ ਹਾਂ। ਦੇਖੋ, ਇਹ ਵੀ ਇਸੇ ਦੇ ਵਿੱਚ ਹੀ ਹੈ, ਇੱਕ ਕਲਰ ਦਾ ਚੇਂਜ ਹੈ। ਆਹ ਦੇਖੋ, ਇਹ ਕਿੰਨਾ ਸੋਹਣਾ ਕਲਰ ਹੈ ਨਾ। ਨੈਕਸਟ ਕਲਰ ਦੇ ਵਿੱਚ ਆਪਾਂ ਸੂਟ ਰੈਡੀ ਕੀਤਾ। ਤੇ ਜਿਹੜਾ ਆਪਾਂ ਅਗਲਾ ਸੂਟ ਕੀਤਾ ਜੀ, ਆਪਾਂ ਆਰੀ ਵਰਕ ਦੇ ਵਿੱਚ ਕੀਤਾ। ਦੇਖੋ, ਇਹ ਵੀ ਨਿਊ ਡਿਜ਼ਾਈਨ ਹੈ, ਨਿਊ ਇੱਕ ਸੂਟ ਕਰਿਆ ਹਜੇ, ਦੂਸਰਾ ਸੂਟ ਆਪਣੇ ਮਸ਼ੀਨ ਦੇ ਵਿੱਚ ਲੱਗਿਆ ਹੋਇਆ।
ਇਹ ਸੂਟ ਆਪਾਂ ਹੱਥੀਂ ਤਿਆਰ ਕਰਦੇ ਹਾਂ ਜੀ, ਮਸ਼ੀਨੀ ਦੇ ਵਿੱਚ। ਮਸ਼ੀਨ ਵਰਕ ਦੇ ਹੈਂਡ ਆਪਾਂ ਹੱਥੀਂ ਤਿਆਰ ਕਰਦੇ ਹਾਂ। ਕੁਛ ਕੁ ਆਪਾਂ ਕੰਪਿਊਟਰ ਮਸ਼ੀਨਾਂ 'ਤੇ ਵੀ ਕਰਦੇ ਹਾਂ, ਅਤੇ ਜਿਨ੍ਹਾਂ ਭੈਣਾਂ ਨੂੰ ਕਈ ਵਾਰ ਪਸੰਦ ਵੀ ਨਹੀਂ ਹੁੰਦੇ ਕੰਪਿਊਟਰ ਮਸ਼ੀਨ ਦੇ ਡਿਜ਼ਾਈਨ, ਅਤੇ ਆਪਾਂ ਉਹਦਾ ਮਸ਼ੀਨੀ 'ਚ ਕਰਕੇ ਦਿੰਦੇ ਹਾਂ। ਅਤੇ ਬਹੁਤ ਸੋਹਣਾ ਆਪਾਂ ਸ਼ੇਡ ਵਰਕ ਮਸ਼ੀਨੀ ਦੇ ਵਿੱਚ ਕਰਦੇ ਹਾਂ। ਜਿਹੜਾ ਆਪਾਂ ਆਹ ਸੂਟ ਰੈਡੀ ਕੀਤਾ, ਆਪਾਂ ਰੈੱਡ ਦੇ ਉੱਪਰ ਆਰੀ ਵਰਕ ਕੀਤਾ ਹੋਇਆ ਸੀ, ਵਿਦ ਦੁਪੱਟਾ ਸੀ। ਇਵੇਂ ਦੇ ਸੂਟ ਤੁਸੀਂ ਜੇ ਡਿਜ਼ਾਈਨ, ਕੋਈ ਵੀ ਡਿਜ਼ਾਈਨ ਤਿਆਰ ਕਰਵਾਉਣਾ, ਤੁਹਾਨੂੰ 3000 ਤੋਂ ਉੱਪਰ ਕੋਈ ਡਿਜ਼ਾਈਨ ਨਹੀਂ ਪਊਗਾ ਇਹਦੇ 'ਚੋਂ। ਜਿਹੜੀ ਆਪਾਂ ਵੀਡੀਓ ਲਾਤੀ, ਤੁਸੀਂ ਜਦੋਂ ਆਪਾਂ ਆਰੀ ਵਰਕ ਦਾ ਸੂਟ ਕਿਸੇ ਵੀ ਬੁਟੀਕ ਤੋਂ ਖਰੀਦਦੇ ਹਾਂ ਜਾਂ ਬੁਟੀਕ ਤੋਂ ਕਰਾਉਂਦੇ ਹਾਂ, ਤੁਸੀਂ ਆਪ ਦਾ ਖੁਦ ਦਾ ਫੈਬਰਿਕ ਵੀ ਤੁਸੀਂ ਤਿਆਰ ਕਰਾਉਂਦੇ ਆ, ਤੁਹਾਨੂੰ 3-4 ਹਜ਼ਾਰ ਦਾ ਇਕੱਲਾ ਆਰੀ ਵਰਕ ਹੀ ਪੈ ਜਾਂਦਾ। ਅਤੇ ਆਪਾਂ ਤੁਹਾਨੂੰ 3000 ਦੇ ਵਿੱਚ ਵਿਦ ਦੁਪੱਟਾ ਆਰੀ ਵਰਕ ਦਾ ਸੂਟ ਤੁਹਾਨੂੰ ਵਿਦ ਫੈਬਰਿਕ ਦੇ ਵਿੱਚ ਆਪਾਂ ਦੇਵਾਂਗੇ। ਅਤੇ ਕੋਈ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੋਈ, ਤੁਸੀਂ ਸੂਟ ਵਧੀਆ ਲੱਗਦਾ ਹੋਇਆ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ ਆ। ਆਪਾਂ ਸੂਟ ਰੈਡੀ ਕੀਤਾ ਸੀ ਜੀ ਬਲੂ 'ਤੇ। ਦੇਖੋ, ਆਪਾਂ ਇਹ ਆਰੀ ਵਰਕ ਦਾ ਸੂਟ ਕੀਤਾ ਹੋਇਆ, ਖੁਦ ਆਪਣਾ ਆਪਦਾ ਸੂਟ ਹੀ ਕੀਤਾ ਹੋਇਆ। ਆਰੀ ਵਰਕ ਦੇ ਸੂਟ ਆਪਾਂ ਇੰਨੇ ਤਿਆਰ ਕੀਤੇ ਹੋਏ ਆ ਅਤੇ ਆਪਣੇ ਕੋਲ ਕਈ ਵਾਰੀ ਟਾਈਮ ਨਹੀਂ ਹੁੰਦਾ, ਵੀਡੀਓ ਨਹੀਂ ਬਣਦੀ। ਜਿੰਨੀਆਂ ਕੁ ਵੀਡੀਓ ਬਣੀਆਂ ਸੀ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਤੀ ਹਾਂ। ਕੁਛ ਮੈਨੂੰ ਨਹੀਂ ਡਿਜ਼ਾਈਨਾਂ ਦੇ ਮੇਰੇ ਕੋਲ ਸਾਹਮਣੇ ਨਿਗਾਹ 'ਤੇ ਆ ਰਹੇ ਸੀ, ਅਤੇ ਜਿੰਨੇ ਕੁ ਮੇਰੇ ਕੋਲ ਸਾਹਮਣੇ ਡਿਜ਼ਾਈਨ ਹੈਗੇ ਸੀ, ਉਹ ਤੁਹਾਡੇ ਨਾਲ ਵੀਡੀਓ ਅਤੇ ਫੋਟੋਆਂ ਆਪਾਂ ਸ਼ੇਅਰ ਕਰਤੀਆਂ ਜੀ। ਜਿਹੜੇ ਆਪਾਂ ਆਰੀ ਵਰਕ ਦੇ ਸੂਟ ਤਿਆਰ ਕੀਤੇ ਆ ਅਤੇ ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ। ਅਤੇ ਜਿਹੜਾ ਆਪਾਂ ਤੁਹਾਨੂੰ ਅਗਲਾ ਸੂਟ ਦਿਖਾਉਂਦੇ ਹਾਂ, ਵੇਖੋ, ਆਪਾਂ ਆਰੀ ਵਰਕ ਦਾ ਕੀਤਾ ਹੋਇਆ ਸੀ, ਨੈਕ ਬਣਾ ਕੇ ਸਾਰੇ ਸੂਟ ਦੇ ਉੱਪਰ ਬੂਟੀ ਵੀ ਨਾਲ ਤਿਆਰ ਕੀਤਾ ਹੈ। ਅਤੇ ਜਿਹੜਾ ਆਪਾਂ ਆਹ ਕੀਤਾ, ਇਹ ਵੀ ਆਪਾਂ ਆਰੀ ਵਰਕ ਦੇ ਕੀਤਾ ਹੋਇਆ ਸੀ। ਪੈਚ ਲਗਾ ਕੇ ਆਪਾਂ ਆਰੀ ਵਰਕ ਦਾ ਕੀਤਾ ਸੀ, ਨੈਕ ਤੇ ਬਾਜੂ 'ਤੇ ਤਿਆਰ ਕੀਤਾ ਹੋਇਆ ਜੀ। ਅਤੇ ਆਪਣਾ ਸਕਰੀਨ 'ਤੇ ਨੰਬਰ ਚੱਲ ਰਿਹਾ। ਅਤੇ ਇਹਦਾ ਪ੍ਰਾਈਜ਼ ਬਹੁਤ ਘੱਟ ਪ੍ਰਾਈਜ਼ ਹੈ, ਜਿਹੜਾ ਤੁਹਾਨੂੰ ਦੱਸਿਆ ਆਰੀ ਵਰਕ ਦਾ ਪੈਚ ਲਗਾ ਕੇ ਵਰਕ ਕੀਤਾ ਹੋਇਆ, 3000 ਦਾ ਸੂਟ ਤੁਹਾਨੂੰ ਵਿਦ ਦੁਪੱਟਾ ਮਿਲੂਗਾ ਜੀ। ਸਾਰੇ ਸੂਟ ਆਪਾਂ ਰੈਡੀ ਕੀਤੇ ਜਿਹੜੇ ਆਰੀ ਵਰਕ ਦੇ ਕੀਤੇ ਹੋਏ ਆ, ਪੈਚ ਲਗਾ ਕੇ ਕੀਤੇ ਹੋਏ। ਜਿਹੜੇ ਆਪਾਂ ਆਹ ਵੀ ਆਰੀ ਵਰਕ ਦਾ ਕੀਤਾ ਹੋਇਆ, ਆਹ ਵੀ ਆਪਾਂ ਆਰੀ ਵਰਕ ਦਾ ਕੀਤਾ ਹੋਇਆ, ਆਹ ਮਸ਼ੀਨੀ ਆਰੀ ਵਰਕ ਦਾ ਕੀਤਾ ਹੋਇਆ, ਕੁਛ ਕੁ ਆਪਾਂ ਆਰੀ ਵਰਕ ਦੇ ਕੀਤੇ ਹੋਏ ਆ ਜੀ। ਆਹ ਜਿਹੜਾ ਤੁਹਾਨੂੰ ਦੇਖੋ ਕਿ ਤਿਆਰ ਹੈ, ਇਹ ਘੇਰੇ 'ਤੇ ਅਤੇ ਬਾਜੂ 'ਤੇ ਅਤੇ ਪੌਂਚਿਆਂ ਦੇ ਵਰਕ ਹੈ। ਇਹ 3200 ਦਾ। ਜਿਹੜਾ ਆਪਾਂ ਪੌਂਚੇ 'ਤੇ ਅਤੇ ਬਾਜੂ 'ਤੇ ਅਤੇ ਨੈਕ 'ਤੇ ਕੀਤਾ ਹੋਇਆ ਜੀ, ਇਹ 3500 ਦਾ ਸੂਟ ਤੁਹਾਨੂੰ ਪਏਗਾ ਆਰੀ ਵਰਕ ਦੇ ਵਿੱਚ ਵਿਦ ਫੈਬਰਿਕ ਤੇ ਵਿਦ ਦੁਪੱਟਾ, ਵਿਦਆਊਟ ਸਟਿਚਿੰਗ ਤੁਹਾਨੂੰ 3500 ਦਾ ਪਊਗਾ। ਜਿਹੜਾ ਆਰੀ ਵਰਕ ਦਾ ਤੁਹਾਨੂੰ ਪੈਚ ਵਾਲਾ ਦਿਖਾਇਆ ਗਿਆ। ਅਤੇ ਜਿਹੜੇ ਤੁਹਾਨੂੰ ਮੈਂ ਸੂਟ ਰੈਡੀ ਦਿਖਾਏ ਗਏ ਆ, ਇਹ ਕੁਛ ਕੁ ਮਸ਼ੀਨੀ ਦੇ ਵਿੱਚ ਵੀ ਹੈਗੇ ਆ, ਆਹ ਮਸ਼ੀਨੀ ਆਰੀ ਵਰਕ ਦਾ ਵੀ ਹੈ, ਕੁਛ ਕੁ ਮਸ਼ੀਨੀ। ਹੁਣ ਜਿਹੜਾ ਤੁਹਾਨੂੰ ਦੱਸਿਆ ਸੀ, ਇਹਦੇ ਨਾਲ ਦਾ ਸੂਟ ਤੁਹਾਨੂੰ 3500 ਦਾ ਪਊਗਾ with stitching, without stitching sorry, ਅਤੇ ਵਿਦ ਦੁਪੱਟਾ ਅਤੇ ਪੌਂਚੇ ਤੇ ਬਾਜੂ ਤੇ ਨੈਕ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਕਈ ਵਾਰੀ ਐਂਡ ਵਿੱਚ ਤੱਕ ਆਪਾਂ ਕਈ ਵਾਰੀ ਗੱਲਾਂ ਵੀ ਆਪਾਂ ਇੰਨੀਆਂ ਕਹੀਆਂ ਹੁੰਦੀਆਂ ਅਤੇ ਪਤਾ ਵੀ ਨਹੀਂ ਲੱਗਦਾ, ਹੈ ਨਾ। ਤੁਸੀਂ ਪੂਰੀ ਵੀਡੀਓ ਦੇਖਿਆ ਕਰੋ ਜੀ ਐਂਡ ਤੱਕ। ਜਿਵੇਂ ਆਪਾਂ ਆਰੀ ਵਰਕ ਦਾ ਸੂਟ ਰੈਡੀ ਕੀਤਾ ਹੈ ਨਾ, ਸਕਿਨ ਕਲਰ 'ਤੇ ਕਿੰਨਾ ਸੋਹਣਾ ਬਣ ਕੇ ਤਿਆਰ, ਸੋਹਣੇ ਸੂਟ ਰੈਡੀ ਹੋਏ। ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸੋ।